ਅਤਰਕਾਰ ਵੀ ਇਸੇ ਗੱਲ ਨੂੰ ਸੁਣਦੇ ਬਾਰੇ ਕਾਲੇ ਹੈਗੇ ਜਲਵੀਰ ਗੋਲਦੀ ਸਾਰਿਆਂ ਨੂੰ ਪਤਾ ਹੈ ਕਿ 2008 ਚ ਆਇਆ ਨੌਜਵਾਨ ਮੁੰਡਾ ਆਉਂਦਿਆਂ ਨੂੰ ਟਿਕਟਾ ਇੱਕ ਵਾਰ ਨਹੀਂ ਦੋ ਵਾਰ ਸੈਂਬਲੀ ਦੀਆਂ ਆ ਬਹੁਤ ਸਾਰੇ ਵਰਕਰ ਬੈਠੇ ਐ ਕਿੰਨਿਆਂ ਨੂੰ ਕੋਈ ਵਾਰ-ਵਾਰ ਟਿਕਟਾ ਮਿਲਦੀਆਂ ਮੇਰਾ ਮੁੰਡਾ ਬੈਠਾ ਮਿਲ ਗਈ ਟਿਕਟਾ ਸੈਂਬਲੀ ਦੀ ਹੋਰ ਤੁਹਾਡੇ ਚੋਂ ਬਹੁਤ ਬੈਠੇ ਮਿਲ ਗਈਆਂ ਟਿਕਟਾ ਟਿਕਟਾ ਨਹੀਂ ਹੁੰਦੀਆਂ ਲੇਕਿਨ ਉਹਨੇ ਇੱਕ ਵਾਰ ਛੱਡ ਕੇ ਦੋ ਵਾਰ ਤੀਜੀ ਵਾਰ ਫੇਰ ਪਾਰਲੀਮੈਂਟ ਫੇਰ ਉਸ ਤੋਂ ਬਾਅਦ ਤਾਂ ਦੀ ਵਾਈਫ ਨੂੰ ਲਾਇਆ ਫੇਰ ਉਹਨੂੰ ਜ਼ਿਲ੍ਹੇ ਦਾ ਪ੍ਰਧਾਨ ਲਾਇਆ ਔਰ ਮੈਂ ਕੋਈ ਨਿੱਜੀ ਤੌਰ ਤੇ ਨਹੀਂ ਮੈਂ ਕਹਿੰਦੀ ਮੇਰੀ ਦਿਮਾਗ ਇਸ ਤਿੱਕੇ ਬੜਾ ਸਿਆਣਾ ਮੰਦਾ ਹੈ ਜੋ ਇਹ ਕਹਿੰਦਾ ਪਾਰਟੀ ਨੇ ਇੰਨਾ ਕੁਝ ਦਿੱਤਾ ਹੈ ਤੇ ਜੇ ਪਾਰਟੀ ਨੂੰ ਕਿਸੇ ਵਕਤ ਲੋੜ ਪਈ ਤਾਂ ਪਾਰਟੀ ਦੇ ਕੰਮ ਆਊਗਾ ਸਾਨੂੰ ਜਦੋਂ ਇਹਨਾਂ ਨੇ ਰੱਖੀ ਧੂਰੀ ਮੀਟਿੰਗ ਅੱਧਾ ਘੰਟਾ ਇਹਨਾਂ ਦੇ ਬੀਬੀ ਘਰੋਂ ਉਹਨੇ ਮੈਨੂੰ ਟੈਲੀਫੋਨ ਕਰਦੇ ਰਹੀ ਮੈਂ ਤੇ ਗੋਲਡੀ ਚਾਹੁੰਦੇ ਆ ਤੁਸੀਂ ਜਰੂਰ ਆਓ ਬੀਬੀ ਜੀ ਜਰੂਰ ਆਓ ਸਾਡੇ ਟੱਬਰ ਨੇ ਕਦੇ ਹੋਮਾ ਨਹੀਂ ਰੱਖਿਆ ਕਿਉਂਕਿ ਕੈਂਪੇਨ ਐ ਪਾਰਟੀ ਦੀ ਐ ਉੱਥੇ ਸਾਰੇ ਚੱਲ ਕੇ ਗਏ ਕੀ ਕਿਹਾ ਤੁਸੀਂ ਸਾਰਿਆਂ ਨੇ ਸੁਣਿਆ ਨਾ ਉੱਥੇ ਕਹਿੰਦਾ ਸੀਗਾ ਨਾਰਾ ਵੀ ਲਾਇਆ ਫੈਲੇ ਨੂੰ ਜਿਤਾਵਾਂਗੇ ਕਾਂਗਰਸ ਪਾਰਟੀ ਨਾਲ ਖੜਾਂਗੇ ਪਾਰਟੀ ਦੀ ਕੋਈ ਅਸੀਂ ਬਦਲ ਨਹੀਂ ਕਾਂਗਰਸ 'ਚ ਰਹਾਂਗੇ ਤੇ ਅੱਜ ਕੀ ਕਹਿੰਦਾ ਹੈ ਭਗਵੰਤ ਮਾਨ ਦੇ ਨਾਲ ਬੈਠਾ ਕਹਿੰਦਾ ਪੂਰੀ ਉਮਰ ਮੈਂ ਤੁਹਾਡੇ ਨਾਲ ਰਹਾਂਗਾ ਓਏ ਭਰਾਵਾ ਤੂੰ ਤਾਂ 2 ਹਫ਼ਤੇ ਪਹਿਲਾਂ ਜਿਹੜੀ ਗੱਲ ਕਹੀ ਉਹਦੀ ਪਗਾਈ ਕਿ ਮੈਂ ਕਾਂਗਰਸ ਰਹੂੰਗਾ ਤੇ ਤੂੰ ਹੁ ਮੁਰਦੀਆਂ ਗੱਲਾਂ ਕਰਦਾ ਕਿ ਮੈਂ ਬਰਾ ਪੜਾਵਾਂਗਾ ਸਾਨੂੰ ਨਹੀਂ ਪਤਾ ਕਿਹੜੇ ਕਾਰਨ ਹੈ ਜਿਹੜਿਆਂ ਕਰਕੇ ਜਿਹੜੀ ਇਹਨੇ ਗੱਲ ਕਹੀ ਸੀ ਮੈਂ ਪਾਰਟੀ 'ਚ ਰਹੂੰਗਾ ਜੱਜ ਭਗਵੰਤ ਮਾਨ ਜੀ ਇਹਨੇ ਚੰਗੇ ਲੱਗਣ ਲੱਗੇ ਉਹਨਾਂ ਨਾਲ ਕੀ ਕਾਰਨ ਹੈ ਕਿਉਂ ਵਾਕੇ ਤਾਂ ਉਹੀ ਜਾਣਦੇ ਦੋਨੇ ਉਹਨਾਂ ਵਿੱਚ ਹੀ ਗੱਲਬਾਤ ਹੈ ਸਾਨੂੰ ਨਹੀਂ ਪਤਾ ਲੇਕਿਨ ਦੂਜੇ ਪਾਸੇ ਭਗਵੰਤ ਮਾਨ ਬੋਲਿਆ ਮੈਂ ਦੇਖਿਆ ਬਾਰੇ ਕੀ ਕਹਿੰਦਾ ਹੈ ਭਗਵਾਨਤਮਾਨ ਨੇ ਉਹਨੂੰ ਵਿੱਚੋਂ ਟੋਕ ਕੇ ਕਿਹਾ ਕਿ ਵਾਕਏ ਇਹ ਬਹੁਤ ਕੰਮ ਕਰਨ ਵਾਲਾ ਬੰਦਾ ਹੈ ਇਹ ਚੰਗਾ ਬੰਦਾ ਹੈ ਤੇ ਚੰਗਾ ਬੰਦਾ ਹੈ ਇਥੇ ਕੇਸ ਕਾਤੋਂ ਬਣਾਏ ਸੀ ਇਹਦੇ ਗੱਲ ਚਫਾਹ ਕਾਤੋਂ ਪਾਇਆ ਸੀ ਇਹਦੀਆਂ ਪੇਸ਼ੀਆਂ ਕਿ ਪਾਉਂਦੇ ਸੀ ਅੱਜ ਗੰਗਾ ਦਾ ਆਇਆ ਉਹ ਅੱਜ ਤੁਹਾਡੀ ਪਾਰਟੀ 'ਚ ਆ ਗਿਆ ਅੱਜ ਸਾਰਾ ਫੁੱਲਾਂ ਦਾ ਹਾਰ ਪਾ ਕੇ ਲੈ ਕੇ ਗਏ ਹੋ ਇਹਦਾ ਮਤਲਬ ਬਾਕੀ ਵੀ ਸਾਰਿਆਂ ਨੂੰ ਡਰਾਵੇ ਲਈ ਤੁਸੀਂ ਆਪਸ਼ ਕਰਦੇ ਹੋ ਦੂਜੀ ਗੱਲ ਜਿਹੜੀ ਕਹੀ ਉਹਨੇ ਭਗਵੰਤ ਮਾਨ ਜੀ ਨੇ ਕਹਿੰਦੇ ਜੇ ਵਰਕਰ ਦਾ ਮਾਣ ਨਾ ਹੋਵੇ ਸਤਕਾਰ ਨਾ ਹੋਵੇ ਪਾਰਟੀ ਦੇ ਪੁੱਛ ਵਿੱਚ ਨਾ ਹੋਵੇ ਰੋਟੇ ਟਿਕਟ ਦੀ ਦਿੱਤੀ ਫੇਰ ਉਹ ਵਰਕਰ ਕੀ ਕਰੂ ਛੱਡ ਕੇ ਜਾਊ ਮੈਂ ਪੁੱਛਦਿਆਂ ਕਿ ਅਸੀਂ ਇਹਨੂੰ ਜੇ ਟਿਕਟ ਨਹੀਂ ਦਿੱਤੀ ਸਤਤਿਦਵਾਰ ਚਿੱਤੀ ਦਿੱਤੀ ਪਹਿਲਾਂ ਵੀ ਦਿੱਤੀ ਇਹਨੂੰ ਤਾਂ ਛੱਡ ਕੇ ਜਾਣਾ ਤਾਂ ਇਹਨਾਂ ਤੁਸੀਂ ਘਰਾਚੋ ਵਾਲੇ ਨੂੰ ਦੇ ਦਿੱਤੀ ਘਰਾਚੋ ਵਾਲਾ ਲੜਿਆ ਸੀ ਤੁਹਾਡੀ ਪਾਰਟੀ 'ਚ ਤੁਸੀਂ ਦੇ ਦਿੱਤੀ ਘਰਾਚੋ ਵਾਲੇ ਨੂੰ ਉਹਦੀ ਵੀ ਛੱਡੋ ਆਪਣੀਆਂ ਕੁਦ ਨਹੀਂ ਪਹਿਲਾਂ ਆਪਣੀ ਪਾਰਟੀ ਚ ਹੁੰਦਾ ਸੀ 7 ਸਾਲ ਉਹ ਤੋਂ ਜੋੜੇ ਚੜਵਾ ਕੇ ਝਾੜੂ ਮਰਵਾ ਕੇ ਤੁਸੀਂ ਜਿਹੜਾ ਇੱਕ ਦਿਨ ਪਹਿਲਾਂ ਆ ਗਿਆ ਉਹਨੂੰ ਟਿਕਟ ਦੇ ਦਿੱਤੀ ਸ਼ੋਭਾ ਨਹੀਂ ਦਿੰਦੀ ਇਹ ਜੀ ਗੱਲ ਨਾ ਕਰਿਆ ਕਰੋ ਭਗਵੰਤ ਜੀ ਤੁਹਾਨੂੰ ਤਾਂ ਲੱਗਦਾ ਲੋਕ ਭੁੱਲ ਜਾਂਦੇ ਆ ਲੋਕ ਨਹੀਂ ਭੁੱਲਦੇ ਤੁਸੀਂ ਭੁੱਲ ਜਾਂਦੇ ਹੋ ਕਹਿ ਕੇ ਜੇ ਕੱਲ ਮੈਂ ਕੀ ਕਿਹਾ ਅੱਜ ਮੈਂ ਕੀ ਕਹਿਣਾ ਆ ਕੇ